ਪਟਿਆਲਾ ਦੇ ਐਮਐਲਏ ਅਜੀਤਪਾਲ ਸਿੰਘ ਕੋਲੀ ਨੇ ਪਟਿਆਲਾ ਦੇ ਖੰਡਾ ਚੌਂਕ ਤੋਂ ਲੈ ਕੇ 21 ਨੰਬਰ ਪੁਲ ਦੇ ਨੀਚੇ ਬਣਨ ਜਾ ਰਹੀ ਨਵੀਂ ਸੜਕ ਦਾ ਰਿਬਨ ਕੱਟ ਕੇ ਕੀਤਾ ਉਦਘਾਟਨ ਇਸ ਮੌਕੇ ਦੁਖਨਵਾਰਨ ਸਾਹਿਬ ਦੇ ਸਾਹਮਣੇ ਵਾਲੇ ਦੁਕਾਨਦਾਰ ਵੀ ਮੌਜੂਦ ਰਹੇ ਤੇ ਉਸ ਏਰੀਏ ਦੇ ਮੌਜੂਦਾ ਐਮਸੀ ਵੀ ਮੌਜੂਦ ਰਹੇ ਦੁਕਾਨਦਾਰ ਨੇ ਐਮਐਲਏ ਅਜੀਤਪਾਲ ਸਿੰਘ ਕੋਲੀ ਦਾ ਬੁਕੇ ਦੇ ਕੇ ਨਿੱਘਾ ਸਵਾਗਤ ਕੀਤਾ ਮੀਡੀਆ ਨਾਲ ਗੱਲਬਾਤ ਕਰਦੇ ਐਮਐਲਏ ਨੇ ਕਿਹਾ ਤੁਸੀਂ ਵੀ ਸੁਣੋ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਸ਼ਹਿਰ ਦੀ ਮੇਰੇ ਖਿਆਲ ਨਾਲ ਸਭ ਤੋਂ ਮੋਸਟ ਇੰਪੋਰਟੈਂਟ ਰੋਡ ਆਰਟਰੀ ਜਿਹੜੀ ਹੈ ਉਹ ਖੰਡਾ ਚੌਂਕ ਤੋਂ ਲੀਲਾ ਭਵਨ ਚੌਂਕ ਦਾ ਜਿਹੜਾ ਇਹ ਸਪੈਨ ਸੀਗਾ ਅੱਜ ਉਸ ਦਾ ਵੀ ਅਸੀਂ ਉਦਘਾਟਨ ਕੀਤਾ ਹੈ 3 ਕਰੋੜ 35 ਲੱਖ ਰੁਪਿਆ ਇਸ ਸਟ੍ਰੈਚ ਦੇ ਉੱਤੇ ਲੱਗੇਗਾ ਫਲਾਈਓਵਰ ਦਾ ਕੰਮ ਪਹਿਲਾਂ ਹੀ ਹੋ ਚੁੱਕਿਆ ਹੈ ਤੁਸੀਂ ਦੇਖਿਆ ਵੀ ਫਲਾਈਓਵਰ ਦੋਨੋਂ ਸਾਈਡਸ ਦੇ ਉੱਤੇ ਸੜਕ ਬਣ ਚੁੱਕੀ ਹੈ ਜੀ ਇਹ ਸੜਕ ਜਿਹੜੀ ਖੰਡਾ ਚੌਂਕ ਤੋਂ 21 ਨੰਬਰ ਫਾਟਕ ਨੀਚੇ ਨੀਚੋਂ ਦੀ ਫਿਰ ਵਾਪਸ ਇੱਥੇ ਖੰਡਾ ਚੌਂਕ ਤੇ ਆਏਗੀ ਤੇ ਉੱਥੋਂ ਲੀਲਾ ਭਵਨ ਤੋਂ 1 ਨੰਬਰ ਫਾਟਕ ਦੇ નીચે ਗਾਰਡਨ ਜ਼ੋਟ ਵਾਲਾ ਏਰੀਆ ਕਰਕੇ ਫਿਰ ਉਹਦੇ ਆਪੋਜ਼ਿਟ ਨੀਚੇ ਜਿਹੜਾ ਹੈ ਗੁਰੂ ਨਾਨਕ ਜਿਹੜਾ ਇਹਨਾਂ ਨੇ ਜੱਗੀ ਜੀ ਨੇ ਲਗਾਇਆ ਉੱਥੇ ਜੰਗਲ ਉਹਦੇ ਅੱਗੋਂ ਦੀ ਨਿਕਲ ਕੇ ਹੋਏ ਵਾਪਸ ਵੀ ਆ ਪਹੁੰਚ ਜਾਏਗੀ ਸੋ ਜਿੱਥੇ ਲੋਕਾਂ ਨੂੰ ਜਿਹੜਾ ਦਿੱਕਤ ਆਈ ਮਾਂਸ ਅਗੇਨ ਆਈ ਸਿੰਸੇਅਰਲੀ ਅਪੋਲੋਜਾਈਜ਼ ਫॉर द ਇਨਕਨਵੀਨੀਅੰਸ ਕੌਸਟ ਬਟ ਜਿਹੜਾ ਹੈ ਹੁਣ ਸਰਕਾਂ ਦਾ ਮੌਸਮ ਵੀ ਗੁਰੂ ਸਾਹਿਬ ਕਿਰਪਾ ਕਰ ਰਹੇ ਨੇ ਬਚਾ ਹੈ ਬਰਸਾਤੋਂ ਧੁੰਦ ਤੋਂ ਤੇ ਇਹ ਕੰਡਿਊਸਿਵ ਐਟਮੋਸਫੇਅਰ ਰਹੇਗਾ ਕੰਡਿਊਸਿਵ ਵੈਦਰ ਹੈ ਜਿਹੜਾ ਹੈ ਜਿੱਥੇ ਸਰਕਾਰ ਦਾ ਕੰਮ ਹੋ ਜਾਏਗਾ ਔਰ ਦੁਖਨਵੰਨ ਸਾਹਿਬ ਵਾਲੀ ਵੀ ਗੱਲ ਇਹਨਾਂ ਦੀ ਵੀ ਜਿਹੜੀ ਰੋਡ ਹੈਗੀ ਹੈ ਕਿਉਂਕਿ ਇਹ ਮੇਨ ਜੰਕਸ਼ਨ ਸੀਗਾ ਪਟਿਆਲਾ 1 ਪਟਿਆਲਾ 2 ਤੋਂ ਲਾਈਨਾਂ ਪਾਣੀ ਦੀਆਂ ਇਕੱਠੀਆਂ ਹੋ ਕੇ ਅੱਗੇ ਜਾਣੀਆਂ ਸੀ ਇਹ ਵੀ ਜਿਹੜਾ ਹੈ ਅੱਜ 2 ਮਹੀਨੇ ਹੋ ਗਏ ਪਟਿਆ ਹੋਇਆ ਦੁਕਾਨਦਾਰਾਂ ਨੂੰ ਖੇਚਲ ਰਹੀ ਹੈ ਪਰ ਚਲੋ ਤੁਹਾਡਾ ਧੰਨਵਾਦ ਸਾਰਿਆਂ ਦਾ ਸਿੰਘਲਾ ਸਾਹਿਬ ਆਓ ਤੁਸੀਂ ਅੱਗੇ ਆਓ ਸਰ ਤੁਹਾਡੀ ਦਾ ਵੇਟ ਕਰਦੇ ਰਹੇ ਸੀ ਖੋਲੇ ਸਾਹਿਬ ਇਹ ਸਰਕਾਰ ਬੰਦ ਰਹੀ ਆਪਣੀ ਲੋਕ ਆਪਣੇ ਨਿੱਜੀ ਫੰਕਸ਼ਨਾਂ ਦੇ ਲਈ ਸੜਕਾਂ ਨੂੰ ਤੋੜਿਆ ਜਾ ਰਿਹਾ ਟੈਂਟਰ ਲਗਾਇਆ ਜਾਂਦਾ ਵੀ ਚੇਤਾਵਨੀ ਦਵੋਗੇ ਕਿਉਂਕਿ ਪਿੰਨਾਂ ਪੈਸੇ ਲੱਗ ਰਿਹਾ ਤੇ ਇਹ ਵੀ ਤੋੜੀ ਜਾਂਦੇ ਨੇ ਦੇਖੋ ਮੈਂ ਸਰਕਾਰ ਕੁਝ ਨਹੀਂ ਕਰ ਸਕਦੀ ਜਦੋਂ ਤੱਕ ਪਬਲਿਕ ਸਾਥ ਨਾ ਦੇਵੇ ਹੁਣ ਤੁਹਾਡੇ ਸਾਹਮਣੇ ਕਿੰਨੀ ਸਾਡੀ ਜਦੋਜਹਿਦ ਰਹੀ ਹੈ ਕਿੰਨਾ ਸਾਨੂੰ ਮਿਹਨਤ ਕਰਨੀ ਪਈ ਇਸ ਮਕਾਮ ਤੱਕ ਆਣ ਲਈ ਤੇ ਹੁਣ ਸੜਕੇ ਨਵੀਂ ਸੜਕ ਬਣਾ ਰਹੇ ਜੀ ਜੇ ਖਾਲੀ ਇਹਨੂੰ ਕੋਈ ਪੱਟ ਦੇਗਾ ਆਪਣੇ ਨਿੱਜੀ ਸਵਾਰਥ ਵਾਸਤੇ ਉਹਦੇ 'ਚ ਮੈਂ ਕੀ ਕਰ ਲਾਂਗਾ ਤੇ ਤੁਸੀਂ ਕੀ ਕਰ ਲਓਗੇ ਉਹਨੂੰ ਜੁਰਮਾਨਾ ਦੇ ਦਿਆਂਗੇ ਉਹ ਜੁਰਮਾਨਾ ਲਗਾ ਦੇਾਂਗੇ ਉਹਦੇ ਤੇ ਕਾਰਵਾਈ ਕਰ ਦੇਾਂਗੇ ਪਰ ਸੜਕ ਦਾ ਤਾਂ ਨੁਕਸਾਨ ਹੋ ਗਿਆ ਨਾ ਜੀ ਸੋ ਇਸ ਤੋਂ ਗੁਰੇਜ਼ ਕਰਨ ਨਾ ਹੋਣ ਏਦਾਂ ਦੀਆਂ ਜਿੰਨਾਂ ਤਾਂ ਪਬਲਿਕ ਇਹਦੇ ਪਾਸੇ ਚਾਹੁੰਦਾ ਨਹੀਂ ਸਰ ਕਿਹਾ ਜੀ ਕੱਲ ਭੇਜੀ ਆ ਟੀਮ ਭੇਜੀ ਹੋਣਾ ਕੋਲ ਤੇ ਉਹਨਾਂ ਦੇ ਖਿਲਾਫ ਵੀ ਜਿਹੜਾ ਹੈ ਕੰਮ ਕੀਤਾ ਜਾ ਰਿਹਾ 15 ਨਵੰਬਰ ਤੱਕ ਜੀ ਮੇਰਾ ਖੁਦ ਦਾ ਟਾਰਗੇਟ ਹੈ ਵੀ ਦੁਖਨਵੰਦ ਸਾਹਿਬ ਵਾਲਾ ਜਿਹੜਾ ਮੇਨ ਜੰਕਸ਼ਨ ਹੈ ਇਹ 15 ਨਵੰਬਰ ਤੱਕ ਹੋ ਜਾਏ ਸਾਡਾ ਮੇਰੇ ਸਾਹ ਨੂੰ ਤਾਂ ਕਿ ਮੌਸਮ ਬਦਲਦੇ ਹੈਗਾ ਕੋਈ ਠੰਡ ਵੀ ਸ਼ੁਰੂ ਹੋ ਜੇ ਉਸ ਤੋਂ ਬਾਅਦ ਸੜਕਾਂ ਬਣ ਨਹੀਂ ਜਾਂਦੀ ਲੋਕ ਚਾਹੁੰਦੇ ਨੇ ਕਿ ਜਲਦੀ ਜਲਦੀ ਦੇਖਰਾ ਤੇ ਕੰਮ ਕਰਕੇ ਜਿਹੜੀਆਂ ਬਾਕੀ ਸੜਕਾਂ ਨੇ ਉਹਨਾਂ ਦਾ ਵੀ ਕਹਿੰਦੇ ਜਿਹੜਾ ਕੰਮ ਕਰ ਮੈਂ ਤੁਹਾਨੂੰ ਦੱਸਿਆ ਕਿ ਗੁਰਪੁਰਬ ਗੁਤੇਬਾ ਸਾਹਿਬ ਮਹਾਰਾਜ ਜੋ ਪਹਿਲਾਂ ਪਹਿਲਾਂ ਅਸੀਂ ਮੇਨ ਜਿਹੜਾ ਹੈ 25 ਨਵੰਬਰ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੀਆਂ ਸੜਕਾਂ ਜਿਹੜੀਆਂ ਕਰਾਂਗੇ ਅੱਜ ਪਹਿਲਾਂ ਹੀ ਇਹ ਟ੍ਰੈਫਿਕ ਅਫਸਰਾਂ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਹੈ ਉਹ ਕਹਿੰਦੇ ਵੀ ਜਿਹੜੇ ਸੜਕ ਦੇ ਉੱਪਰ ਹਨ ਗਿਆਜ ਕੱਪਦੇ ਹੋਏ ਨੇ ਜਦੋਂ ਤੁਸੀਂ ਆਪ ਤੁਹਾਡੇ ਸਵਾਲ ਦੇ ਵਿੱਚ ਹੀ ਜਵਾਬ ਹੈ ਵੀ ਲੋਕਾਂ ਨੂੰ ਦਿੱਕਤ ਆ ਰਹੀ ਹੈ ਤੇ ਜਿਹੜੇ ਰੇੜੀਆਂ ਵਾਲੇ ਨੇ ਉਹ ਕੋਈ ਮਹਾਰਾਸ਼ਟਰ ਆ ਜਾਂ ਓਡੀਸ਼ਾ ਤੋਂ ਆ ਕੇ ਤਾਂ ਲਗਾ ਨਹੀਂ ਰਹੇ ਆਪਣੇ ਹੀ ਪਟਿਆਲੇ ਵਾਲੇ ਨੇ ਜੇ ਲੋਕ ਸਾਥ ਦੇਣਗੇ ਸਾਡਾ ਆਪਣੇ ਹੀ ਬੰਦੇ ਜਦੋਂ ਆਪਣਾ ਨੁਕਸਾਨ ਕਰਨ ਤੇ ਤੋਲੇ ਹੋਣ ਫਿਰ ਅਸੀਂ ਜਿਹੜਾ ਹੈ ਪ੍ਰਸ਼ਾਸਨ ਦੇ ਅਧਿਕਾਰੀ ਨਹੀਂ ਕਹਿੰਦੇ ਪ੍ਰੋਪਰ ਉੱਥੇ ਫਿਰ ਉੱਥੇ ਜਾ ਕੇ ਟਿਕਾਇਆ ਜਾਂਦਾ ਕਿਉਂ ਨਹੀਂ ਜੀ ਕਿੰਨਿਆਂ ਦਾ ਰੋਜ਼ਗਾਰ ਮਾਈ ਹੁੰਦੇ ਨੇ ਫਿਰ ਮੁੜ ਕੇ ਦੁਬਾਰਾ ਜਿਹੜਾ ਉੱਥੇ ਆ ਜਾਂਦੇ ਦੋ ਦਿਨ ਦਾ ਅਸਰ ਹੁੰਦਾ ਫਿਰ ਦੁਬਾਰਾ ਉੱਥੇ ਖੜ੍ਹ ਜਾਂਦੇ ਨੇ ਮੈਂ ਤਾਂ ਸਿਰਫ ਰਿਕੁਐਸਟ ਕਰਾਂਗਾ ਤੁਹਾਡੇ ਵੱਲੋਂ ਵੀ ਉਹ ਨੌਬਤੀ ਨਾ ਆਵੇ ਕਿਤੇ ਸਾਨੂੰ ਕੋਰਸਿਵ ਐਕਸ਼ਨ ਲੈਣਾ ਪਵੇ ਮੇਰੇ ਸਾਹਿਬ ਇੱਕ ਪਟਿਆਲੇ ਦੀ ਸਿਹਤ ਸੜ ਤੋਂ ਇੰਤਜ਼ਾਰ ਕਰ ਰਹੀ ਨਾ ਕਰਾਂਗੇ ਜੀ ਯਾਰ ਉਹ ਵੀ ਉਹ ਮੇਰੇ ਉਹ ਮੇਰੇ ਵਾਸਤੇ ਮੇਰੇ ਐਮ.ਐਲ.ਏ. ਜਿੰਦਾ ਸਭ ਤੋਂ ਵੱਡੀ ਚੁਣੌਤੀ ਹੈ ਜੀ ਸੀ.ਐਮ. ਸਾਹਿਬ ਦੇ ਧਿਆਨ ਦੇ ਵਿੱਚ ਔਰ ਉਹ ਖੁਦ ਚਾਹੁੰਦੇ ਨੇ ਇਹਦਾ ਹੱਲ ਜਲਦ ਤੋਂ ਜਲਦ ਹੋਵੇ ਕੁਝ ਟੈਕਨੀਕਲ ਪੇਚੀਦਗੀਆਂ ਨੇ ਜਿਹੜੀਆਂ ਸਾਨੂੰ ਬਾਹਰ ਬੁੱਕ ਜਿਹੜਾ ਲਾਅ ਹੁੰਦਾ ਨਾ ਜੀ ਉਦੇ ਥਰੂ ਹੀ ਚੱਲ ਸਕਦੇ ਆ ਸੀ ਇੱਕ ਇੱਕ ਮੈਂਡੇਟ ਦੇ ਅਕੋਰਡਿੰਗਲੀ ਹੀ ਅਸੀਂ ਕੰਮ ਕਾਰਵਾਈ ਕਰ ਸਕਦੇ ਆ ਪਰ ਮਾੜਨਾ ਸੋ ਕਰਕੇ ਉਹ ਹੋ ਜਾਏਗਾ ਉਹ ਵੀ ਕਰਨਾ ਹੈ ਪਟਿਆਲਾ ਦੀ ਐਂਟਰੀ ਦੀ ਗੱਲ ਕਰੀਏ ਜਦੋਂ ਕੈਪਟਨ ਅਮਰਿੰਦਰ ਸਿੰਘ ਸੀਗੇ ਉਸ ਸਮੇਂ ਉੱਥੇ ਘੋੜਿਆਂ ਲਗਾਏ ਗਏ ਸੀ ਸੁੰਦਰੀ ਕਰਨ ਕੀਤਾ ਗਿਆ ਸੀ ਪਰ ਅੱਜ ਹਾਲਾਤ ਦੇਖੋ ਜਿੱਤੀ ਉੱਥੇ ਜਿਹੜਿਆ ਜਿਹੜੀਆਂ ਲਾਈਟਾਂ ਨੇ ਉਹ ਵੀ ਹੋ ਚੁੱਕੀਆਂ ਜੀ ਸਰ ਚੋਰੀ ਜਿਹੜੀ ਹੈ ਉਹਨਾਂ ਅਸੀਂ ਚੋਰ ਫੜਦੇ ਆਂ ਫੜ ਕੇ ਸਜ਼ਾ ਕੱਟ ਕੇ ਆ ਜਿੰਦਾ ਵਾਪਸ ਆ ਕੇ ਚੋਰੀ ਕਰਦਾ ਹੈ ਨਾ ਜੀ ਉਹਨ ਇਹਦੇ ਵਿੱਚ ਅਸੀਂ ਤਾਂ ਆਪਣੇ ਵੱਲੋਂ ਹਰ ਇੱਕ ਨੂੰ ਸੜਕ ਬਣਾ ਰਹੇ ਆ ਜੇ ਕਿਸੇ ਨੇ ਇਹਦੇ ਵਿੱਚ ਪੋਲ ਗੱਡ ਤੇ ਖਰਾਬ ਕਰਤਾ ਇਹਦੇ ਸਾਡੇ 'ਚ ਦੋਸ਼ ਨਹੀਂ ਦੇ ਸਕਦੇ ਤੁਸੀਂ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਆਂ ਵੀ ਹਰ ਤਰੀਕੇ ਵਧੀਆ ਜਿਹੜਾ ਹੈ ਸ਼ਹਿਰ ਨੂੰ ਬਣਾ ਕੇ ਰੱਖੀਏ ਅਸੀਂ ਵੀ ਇੱਥੇ ਰਹਨੇ ਸਾਡੇ ਬੱਚਿਆਂ ਨੇ ਵੀ ਇੱਥੇ ਰਹਿਣਾ ਸਾਨੂੰ ਜਿਹੜਾ ਹੈ ਪਬਲਿਕ ਪਾਰਟਿਸਪੇਸ਼ਨ ਹਰ ਮਕਾਮ ਤੇ ਹਰ ਮੋੜ ਦੇ ਉੱਤੇ ਸਾਨੂੰ ਪਬਲਿਕ ਦੀ ਹੈਲਪ ਚਾਹੀਦੀ ਹੁੰਦੀ ਹੈ ਸਪੋਰਟ ਚਾਹੀਦੀ ਹੁੰਦੀ ਹੈ ਅਸੀਂ ਫੇਰ ਉਹਨੂੰ ਤਿਆਰ ਕਰਾਂਗੇ ਕੱਲ ਫੇਰ ਕੋਈ ਪਟਕੇ ਲੈ ਜਾਏਗਾ ਜੀ ਸੋ ਵੀ ਹੈਵ ਟੂ ਜਿਹੜਾ ਹੈਗਾ ਅਸੀਂ ਆਪਣੇ ਵੱਲੋਂ ਪੂਰਾ ਪ੍ਰਯਾਸ ਕਰ ਰਹੇ ਆਂ ਕਿ ਠੀਕ ਰਵੇ ਲੋਕਾਂ ਨੂੰ ਵੀ ਉੱਥੇ ਜਿਹੜੇ ਹਾਲੇਤ ਵਾਲੇ ਆਲੇ ਨੇ ਉਹਨਾਂ ਨੂੰ ਵੀ ਇੱਕ ਹੁੰਦਾ ਸੋਸ਼ਲ ਰਿਸਪੌਂਸਿਬਿਲਟੀ ਉਹਦੇ ਤਹਿਤ ਉਹ ਵੀ ਦੇਖਣ ਕਿ ਸਾਡਾ ਆਲਾ ਟੋਲਾ ਜਿਹੜਾ ਹੈ ਉਹ ਠੀਕ ਰਹੇ ਇੱਥੇ ਖਰਾਬੀ ਨਾ ਹੋਵੇ ਠੀਕ ਹੈ ਠੀਕ ਹੈ